ਕੱਪੜਿਆਂ 'ਚ ਰੁਮਾਲਾ ਸਾਹਿਬ ਦੇ ਵਿੱਚ ਕਿੰਨਾ ਫਰਕ ਹੈ? ਫਰਕ ਕੋਈ ਨਹੀਂ ਗਾ। ਮੇਰਾ ਖਿਆਲ ਹੋ ਸਕਦਾ ਇੱਕੋ ਫੈਕਟਰੀ ਤੇ ਬਣੇ ਹੋਣ, ਪਰ ਇਹਦੇ ਅੱਗੇ ਸ਼ਬਦ ਸਾਹਿਬ ਲੱਗ ਜਾਂਦਾ ਹੈ। ਸਾਡੇ ਕੱਪੜਿਆਂ ਦੇ ਪਿੱਛੇ ਕਦੇ ਸਾਹਿਬ ਸ਼ਬਦ ਨਹੀਂ ਲੱਗਿਆ। ਉਹਦੇ ਪਿੱਛੇ ਤਾਕਤ ਪਤਾ ਕੀ ਹੈ? ਗੁਰੂ। ਕਿਉਂਕਿ ਗੁਰੂ ਦੇ ਵਾਸਤੇ ਉਹ ਇੱਕ ਭੇਟਾ ਵਜੋਂ ਆਪਾਂ ਇੱਕ ਸੇਵਾ ਲੈ ਕੇ ਆਏ, ਇਸ ਕਰਕੇ ਉਹ ਰੁਮਾਲਾ ਸਾਹਿਬ ਬਣਦਾ ਹੈ। ਗੁਰੂ ਕਲਗੀਧਰ ਪਾਤਸ਼ਾਹ ਜੀ ਨੂੰ ਕਲਗੀਆਂ ਵਾਲਾ ਕਹਿੰਦੇ। ਕਲਗੀ ਮਹਾਨ ਨਹੀਂ ਹੈ, ਜਿਸ ਸਿਰ ਤੇ ਇਹ ਕਲਗੀ ਲੱਗੀ ਹੋਈ ਹੈ ਨਾ, ਉਹ ਸਿਰ ਮਹਾਨ ਹੈ। ਗੁਰੂ ਕਲਗੀਧਰ ਪਾਤਸ਼ਾਹ ਮਹਾਨ ਹੈ। ਸਾਡੇ ਤੇ ਅੱਜ ਕਲਗੀ ਦਾ ਹੀ ਬਖੇੜਾ ਪਾ ਕੇ ਬੈਠੇ ਹੋਏ ਨੇ। ਪਤਾ ਨਹੀਂ ਕੀ ਸਾਡੀ ਕਮਿਊਨਿਟੀ ਨੂੰ ਹੋਇਆ ਕੀ ਹੈ ਵੀ ਕਲਗੀ ਉਹਨੂੰ ਦਿੱਤੀ ਸੀ ਜਾਂ ਉਹਨੂੰ ਦਿੱਤੀ ਸੀਗੀ, ਸੰਗਤ ਸਿੰਘ ਤੇ ਭਾਈ ਜੀਵਨ ਸਿੰਘ, ਕੋਈ ਭਾਈ ਸੰਤ ਸਿੰਘ। ਇੱਥੇ ਕਲਗੀ ਮਹਾਨ ਹੈ ਹੀ ਨਹੀਂ, ਮਹਾਨ ਗੁਰੂ ਹੈ। ਅਸੀਂ ਹਾਲੇ ਵੀ ਕਲਗੀਆਂ ਦੇ ਨਾਲ ਜੁੜ ਗਏ ਜਾਂ ਉਹਨਾਂ ਚੀਜ਼ਾਂ ਨਿਸ਼ਾਨੀਆਂ ਦੇ ਨਾਲ ਜੁੜਨ ਦੇ ਨਾਲ ਕੁਝ ਨਹੀਂ ਮਿਲਣਾ। ਸੱਚੀ ਗੱਲ ਹੈ, ਜਿਹਦੇ ਨਾਲ ਨਿਸ਼ਾਨੀਆਂ ਲੱਗ ਕੇ ਮਹਾਨ ਹੋ ਜਾਣ, ਉਸ ਗੁਰੂ ਦੇ ਚਰਨਾਂ ਦੇ ਨਾਲ ਸਾਨੂੰ ਸਾਰਿਆਂ ਨੂੰ ਜੁੜਨਾ ਚਾਹੀਦਾ ਹੈ। ਸੋ ਕਲਗੀ ਮਹਾਨ ਨਹੀਂ ਹੈ। ਗੁਰੂ ਕਲਗੀਧਰ ਪਾਤਸ਼ਾਹ ਜੀ ਦੇ ਜੀਵਨ ਵਿੱਚੋਂ 42 ਸਾਲ ਦੀ ਉਮਰ ਹੈ, 1666 ਦਾ ਆਗਮਨ ਹੈ, 1708 ਦੇ ਵਿੱਚ ਜੋਤੀ ਜੋਤ ਸਮਾਉਂਦੇ ਨੇ। ਉਹਨਾਂ 42 ਸਾਲਾਂ ਦੇ ਵਿੱਚ 9 ਸਾਲ ਦੀ ਉਮਰ ਦੇ ਵਿੱਚ ਗੁਰੂ ਕਲਗੀਧਰ ਪਾਤਸ਼ਾਹ ਜੀ ਆਪਣੇ ਪਿਤਾ ਨੂੰ ਕੁਰਬਾਨ ਕਰਦੇ ਨੇ, 9 ਸਾਲ ਦੀ ਉਮਰ ਦੇ ਵਿੱਚ। ਤੇ ਗੁਰੂ ਕਲਗੀਧਰ ਪਾਤਸ਼ਾਹ ਜੀ ਦੀ ਜਿਹੜੀ ਉਮਰ ਹੈ 1704 ਦੇ ਵਿੱਚ, ਇਹ 38 ਸਾਲ ਹੈ। ਉਹਦੇ ਵਿੱਚ ਆਪਣੇ ਚਾਰ ਪੁੱਤ ਕੁਰਬਾਨ ਕਰਦੇ ਨੇ ਗੁਰੂ ਕਲਗੀਧਰ ਪਾਤਸ਼ਾਹ ਜੀ। ਔਰ 42 ਸਾਲਾਂ ਦੀ ਉਮਰ ਦੇ ਵਿੱਚ ਇੰਨਾ ਕੁਝ ਪਾਣ ਤੋਂ ਬਾਅਦ ਗੁਰੂ ਕਲਗੀਧਰ ਪਾਤਸ਼ਾਹ ਰੱਬ ਦੇ ਚਰਨਾਂ ਦੇ ਵਿੱਚ ਇੱਕ ਅਰਦਾਸ ਕਰਦੇ ਨੇ, ਹੇ ਰੱਬਾ, ਮੈਨੂੰ ਹੁਕਮ ਰਜਾਈ ਦਾ ਮੈਸੇਜ ਜਿਹੜਾ ਹਾਲੇ ਤੱਕ ਸਮਝ ਨਹੀਂ ਆਇਆ, ਮੈਨੂੰ ਰਜਾ ਬਖਸ਼, ਰੋਜੀ ਪੁੰਨ ਦੇਹੋ, ਰਾਜਕ ਪੁੰਨ ਰਹੀਮ, ਮੈਨੂੰ ਰਜਾ ਦੇ ਦਿਓ, ਮੈਨੂੰ ਰਜਾ ਦੇ ਵਿੱਚ ਤੁਰਨਾ ਆ ਜੇ। ਆਪਣੇ ਬੱਚਿਆਂ ਦੀ ਲਾਸ਼ ਦੇ ਉੱਤੇ ਕਫਨ ਨਾ ਪਾਣਾ, ਸਿੱਖਾਂ ਤੇ ਪੁੱਤਾਂ ਨੂੰ ਇੱਕੋ ਜਿਹਾ ਪਿਆਰ ਜਤਾਣਾ, ਇਸ ਤੋਂ ਵੱਡਾ ਹੋਰ ਕਿਹੜਾ ਭਾਣਾ ਹੋ ਸਕਦਾ ਹੈ? ਇਸ ਤੋਂ ਵੱਡੀ ਹੋਰ ਕਿਹੜੀ ਰਜਾ ਹੋ ਸਕਦੀ ਹੈ? ਫਿਰ ਵੀ ਮੰਗ ਹੈ ਕਿ ਮੈਨੂੰ ਰਜਾ ਦੇ ਦਿਓ, ਮੈਨੂੰ ਹੁਕਮ ਦੇ ਵਿੱਚ ਤੁਰਨਾ ਆ ਜੇ। ਇਹ ਮੰਗ ਗੁਰੂ ਕਲਗੀਧਰ ਪਾਤਸ਼ਾਹ ਜੀ ਕਰ ਰਹੇ ਨੇ। ਇੱਕ ਪਾਸੇ ਸਾਨੂੰ ਦੇਖੋ, ਹੁਕਮ ਦੇ ਵਿੱਚ ਤੁਰਦਾ ਕੋਈ ਨਹੀਂ, ਰਜਾ ਦੇ ਵਿੱਚ ਰਾਜੀ ਹੁੰਦਾ ਕੋਈ ਨਹੀਂਗਾ, ਹੁਕਮ ਦੇ ਵਿੱਚ ਤੁਰਨ ਦੀ ਕੋਸ਼ਿਸ਼ ਸਾਰੇ ਕਰਦੇ ਨੇ।
ਗੁਰੂ ਕਲਗੀਧਰ ਪਾਤਸ਼ਾਹ ਜੀ ਨੇ ਇਹ ਸਭ ਕੁਝ ਕੁਰਬਾਨ ਕਰਨ ਤੋਂ ਬਾਅਦ ਇੱਕ ਰਜ਼ਾ ਦੀ ਮੰਗ ਕੀਤੀ ਹੈ ਰੱਬ ਦੇ ਚਰਨਾਂ ਦੇ ਵਿੱਚ। 9 ਸਾਲ ਦੀ ਉਮਰ ਦੇ ਵਿੱਚ ਬਾਲ ਹੋ ਕੇ ਪਿਤਾ ਨੂੰ ਤੋਰਨਾ ਔਰ 38 ਸਾਲ ਦੀ ਉਮਰ ਦੇ ਵਿੱਚ ਪਿਤਾ ਹੋ ਕੇ ਬਾਲ ਨੂੰ ਤੋਰ ਦੇਣਾ। ਦੇਖੋ, ਇਹ ਬਾਲ ਕੇਵਲ ਗੁਰੂ ਕਲਗੀਧਰ ਪਾਤਸ਼ਾਹ ਜੀ ਦੇ ਹੈਗੇ ਨੇ। ਇਹ ਵੀ ਮੈਂ ਬੇਨਤੀ ਕਰਾਂ, ਕਿਉਂਕਿ ਇਹ ਵੀ ਇੱਕ ਬਹੁਤ ਵੱਡੀ ਕੰਟਰੋਵਰਸੀ ਹੈ ਸਾਡੇ ਲੋਕਾਂ ਦੇ ਵਿੱਚ, ਬਾਲ ਦਿਵਸ ਜਾਂ ਬਾਬੇ। ਸਾਡੇ ਤੇ ਬਾਬੇ ਹੈਗੇ ਨੇ, ਬਾਲ ਤੇ ਲਾਲ ਇਹ ਗੁਰੂ ਕਲਗੀਧਰ ਪਾਤਸ਼ਾਹ ਜੀ ਦੇ ਹੈਗੇ ਨੇ। ਸਾਡੀ ਔਕਾਤ ਹੀ ਕੋਈ ਨਹੀਂ ਅਸੀਂ ਉਹਨਾਂ ਨੂੰ ਬਾਲ ਬਣਾ ਸਕੀਏ, ਅਸੀਂ ਉਹਨਾਂ ਨੂੰ ਲਾਲ ਬਣਾ ਸਕੀਏ। ਸਾਡੇ ਤੇ ਬਾਬੇ ਹੈਗੇ ਨੇ। ਔਰ ਬਾਬੇ ਨਾ ਉਮਰ ਕਰਕੇ ਨਹੀਂ ਬਣਦੇ, ਇਹ ਵੀ ਧਿਆਨ 'ਚ ਰੱਖਣਾ। ਬਜ਼ੁਰਗੀ ਜਿਹੜੀ ਹੈ, ਤਜਰਬਾ ਜਿਹੜਾ ਹੈ, ਉਹ ਉਮਰ ਦਾ ਮੁਹਤਾਜ ਨਹੀਂ ਗਾ। ਗੁਰੂ ਗ੍ਰੰਥ ਸਾਹਿਬ ਜੀ ਦੀ ਅੰਮ੍ਰਿਤ ਬਾਣੀ ਦੇ ਵਿੱਚ 5-5 ਸਾਲ ਦੇ ਬੱਚਿਆਂ ਦੀ ਉਦਾਹਰਣਾਂ ਦਿੱਤੀਆਂ ਗਈਆਂ ਨੇ ਕਿ ਵੀ ਜੇ ਰੱਬ ਨੂੰ ਚੇਤੇ ਕਰਨਾ ਤੇ ਐਵੇਂ ਕਰੋ। ਤੇ ਜਿਹੜਾ ਅੱਜ ਦਾ ਦਿਨ ਹੈ ਨਾ, ਇਹ ਛੋਟੇ ਸਾਹਿਬਜ਼ਾਦੇ ਤੇ ਵੱਡੇ ਸਾਹਿਬਜ਼ਾਦੇ, ਤੁਸੀਂ ਬਾਬਾ ਜੋਰਾਵਰ ਸਿੰਘ ਦੀ ਉਮਰ ਤੇ ਬਾਬਾ ਫਤਿਹ ਸਿੰਘ ਦੀ ਉਮਰ ਕਿੰਨੀ ਕੁ ਉਮਰ ਹੈ? 5 ਤੇ 7 ਸਾਲ ਦੀ ਉਮਰ ਹੈ। ਦੁਨੀਆ ਦੇ ਵਿੱਚ ਇੱਕ ਇਹੋ ਜਿਹੀ ਮਿਸਾਲ ਹੈ ਕਿ ਦੁਨੀਆ ਵੇਖੇਗੀ ਕਿ ਇਸ ਉਮਰ ਦੇ ਵਿੱਚ ਐਡਾ ਤਜਰਬਾ, ਐਡੀ ਬਜ਼ੁਰਗੀ, ਇਹ ਬਾਲ ਨਹੀਂ ਹੋ ਸਕਦੇ, ਇਹ ਬਾਬੇ ਹੋਣਗੇ। ਸੋ ਬੇਨਤੀ ਹੈ, ਉਹ ਸਾਡੇ ਬਾਬੇ ਹੈਗੇ ਨੇ, ਬਾਲ ਨਹੀਂ ਗੇ। ਬਾਲ ਹੈਗੇ ਨੇ ਗੁਰੂ ਕਲਗੀਧਰ ਪਾਤਸ਼ਾਹ ਜੀ ਦੇ, ਲਾਲ ਹੈਗੇ ਨੇ ਗੁਰੂ ਕਲਗੀਧਰ ਪਾਤਸ਼ਾਹ ਜੀ ਦੇ। ਉਸ ਸਰਹੰਦ ਦੀ ਜਦੋਂ ਕਚਹਿਰੀ ਦਾ ਜ਼ਿਕਰ ਕੀਤਾ ਜਾਂਦਾ ਨਾ, ਇਹ ਦੋਨੇ ਸਾਹਿਬਜ਼ਾਦੇ ਹੈਗੇ ਨੇ ਛੋਟੇ ਵਾਲੇ। ਜਦੋਂ ਨਾ ਗੁਰੂ ਨਾਨਕ ਸਾਹਿਬ ਜੀ ਤੇ ਦੌਲਤ ਖਾਂ ਦੀ ਇੱਕ ਡਿਬੇਟ ਹੁੰਦੀ ਹੈ ਤੇ ਗੁਰੂ ਨਾਨਕ ਸਾਹਿਬ ਨੂੰ ਦੌਲਤ ਖਾਂ ਕਹਿੰਦਾ ਵੀ ਅੱਲਾ ਨੂੰ ਸਲਾਮ ਕਰੋ। ਤੇ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਮਹਾਰਾਜ ਜੀ ਕਹਿੰਦੇ ਨੇ, ਮੈਂ ਸ਼ਾਇਦ ਸਲਾਮ ਨਹੀਂ ਕਰਦਾ, ਮੈਂ ਰੱਬ ਨੂੰ ਸਿਜਦਾ ਕਰਦਾ। ਜੇ ਤੁਸੀਂ ਆਖੋ ਹਾਕਮ ਨੂੰ ਸਲਾਮ ਕਰਨੀ ਹੈ, ਕਹਿੰਦੇ ਇਸ ਗੱਲ ਨੂੰ ਮੈਂ ਬਿਲਕੁਲ ਐਕਸੈਪਟ ਨਹੀਂ ਕਰਾਂਗਾ। ਹਾਂ, ਜੇ ਕਿਤੇ ਖੁਦਾ ਨੂੰ ਸਲਾਮ ਕਰਨੀ ਹੋਵੇ, ਮੈਂ ਨਮਾਜ਼ ਅਦਾ ਕਰਾਂਗਾ। ਸੇਮ ਚੀਜ਼ ਛੋਟੇ ਸਾਹਿਬਜ਼ਾਦੇ ਬਾਬਾ ਜੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ। ਇੱਕ ਦਿਨ ਉਹ ਆਇਆ ਨਾ ਵੀ ਖਿੜਕੀਆਂ ਖੋਲ੍ਹ ਦਿੱਤੀਆਂ, ਦਰਵਾਜ਼ੇ ਬੰਦ ਕਰ ਦਿੱਤੇ, ਵੀ ਸਿਰ ਅੱਗੇ ਹੋਣਗੇ, ਝੁਕ ਜਾਣਗੇ। ਅਗਲਿਆਂ ਨੇ ਪੈਰ ਦੀ ਨੋਕ ਦਿਖਾਤੀ, ਜੁੱਤੀ ਦੀ ਨੋਕ ਦਿਖਾ ਕੇ ਗਏ।
ਔਰ ਇੱਕ ਗੱਲ ਉੱਥੇ ਪ੍ਰਗਟ ਕਰ ਦਿੱਤੀ, "साचे साहिब को सलाम किया है, और किसी को सलाम नहीं करते।" ਤੇ ਉੱਥੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਬੁਲਾ ਕੇ ਇੱਕ ਜੈਕਾਰਾ ਬੁਲੰਦ ਕੀਤਾ। ਵਜ਼ੀਰ ਖਾਨ ਦੀਆਂ ਅੱਖਾਂ ਖੁੱਲ੍ਹ ਗਈਆਂ ਵੀ ਇਹ ਨਿੱਕੜੇ ਨਿੱਕੜੇ ਜਿਹੜੇ ਵਾਲ ਹੈਗੇ ਨੇ ਨਾ, ਇਹ ਕੀ ਕਰੀ ਜਾਂਦੇ ਨੇ? ਇਹ ਜਿਹੜੇ ਇਹ ਨਿੱਕੜੀ ਨਿੱਕੜੀ ਜਿੰਦਾਂ ਹੈਗੀਆਂ ਨੇ, ਨਿੱਕੀਆਂ ਜਿੰਦਾਂ, ਵੱਡੇ ਸਾਕੇ, ਸਾਡੀਆਂ ਕਿਤਾਬਾਂ ਵੀ ਲਿਖੀਆਂ ਹੋਈਆਂ ਨੇ। ਸਾਨੂੰ ਪਤਾ ਨਹੀਂ ਕਿਉਂ ਉਹ ਗੱਲ ਸਮਝ ਨਹੀਂ ਆਉਂਦੀ। ਇਹ ਜਿੰਦਾਂ ਛੋਟੀਆਂ ਹੋ ਸਕਦੀਆਂ ਨੇ, ਪਰ ਸਾਕੇ ਏਡੇ ਵੱਡੇ ਕਰਕੇ ਚਲੇ ਗਏ। ਮੈਂ ਇੱਕ ਇਹਨਾਂ ਦੀ ਜੀਵਨ ਵਿੱਚੋਂ ਇੱਕ ਘਟਨਾ ਦਾ ਜ਼ਿਕਰ ਆਪ ਜੀ ਨਾਲ ਸਾਂਝਾ ਕਰਦੇ ਹਾਂ। ਵਜ਼ੀਰ ਖਾਨ ਉਸ ਕਚਹਿਰੀ ਦੇ ਵਿੱਚ ਸੁੱਚਾ ਨੰਦ ਵੀ ਹੈ, ਸ਼ੇਰ ਮੁਹੰਮਦ ਖਾਨ ਵੀ ਹੈ, ਵਜ਼ੀਰ ਖਾਨ ਵੀ ਹੈ। ਮੈਂ ਇੱਕ ਬੇਨਤੀ ਕਰਾਂ, ਸੱਚ ਨਾ ਕਿਸੇ ਕਮਿਊਨਿਟੀ ਦਾ ਨਹੀਂ ਹੈ, ਕਿਸੇ ਮਜ਼ਹਬ ਦਾ ਨਹੀਂ ਹੈ। ਸੱਚ ਸਾਂਝਾ ਹੈ, ਕੋਈ ਵੀ ਬੋਲ ਸਕਦਾ ਹੈ। ਹੁਣ ਤੁਸੀਂ ਇਹ ਵੇਖੋ, ਇੱਕ ਥਾਂ ਤੇ ਤੁਸੀਂ ਕੁੰਮਾ ਮਾਸਕੀ ਨੂੰ ਵੇਖੋਗੇ, ਉਹ ਵੀ ਰੋਟੀ ਖਵਾ ਰਿਹਾ ਸਾਹਿਬਜ਼ਾਦਿਆਂ ਨੂੰ। ਇੱਕ ਥਾਂ ਤੇ ਤੁਸੀਂ ਗੰਗੂ ਨੂੰ ਵੇਖੋਗੇ, ਉਹ ਵੀ ਰੋਟੀ ਖਵਾ ਰਿਹਾ। ਕੰਮ ਦੋਨਾਂ ਦਾ ਇੱਕੋ ਹੀ ਹੈ, ਅੱਖਾਂ ਵੀ ਇੱਕੋ ਹੀ ਹੋਣਗੀਆਂ, ਬੋਡੀ ਵੀ ਇੱਕੋ ਹੀ ਹੈ, ਮੇਰਾ ਖਿਆਲ ਸਰੀਰ ਇੱਕੋ ਜਿਹਾ ਹੈ, ਰੋਟੀ ਵੀ ਦੋਨੇ ਖਵਾ ਰਹੇ ਨੇ। ਪਰ ਫਰਕ ਪਤਾ ਕਿਸ ਚੀਜ਼ ਦਾ ਹੈ? ਫਰਕ ਹੈ ਸੋਚ ਦਾ। ਇੱਥੇ ਸੁੱਚਾ ਨੰਦ ਪਤਾ ਕੀ ਕਹਿ ਰਿਹਾ? ਇਹ ਕਹਿੰਦੇ ਵੀ ਇਹ ਜਮ ਦੇ ਸੂਲ ਬੜੇ ਤਿੱਖੇ ਨੇ, ਇਹ ਸੁੱਚਾ ਨੰਦ ਕਹਿ ਰਿਹਾ। ਤੇ ਬਰਾਬਰ ਦੇ ਵਿੱਚ ਸ਼ੇਰ ਮੁਹੰਮਦ ਖਾਨ ਪਤਾ ਕੀ ਕਹਿ ਰਿਹਾ? ਕਹਿੰਦੇ ਨਾ, ਇਹਨਾਂ ਨੂੰ ਸੱਪ ਦੇ ਸਪੋਲੀਏ ਕਹਿਣਾ ਬਿਲਕੁਲ ਗਲਤ ਹੈ, ਬੱਚਿਆਂ ਤੇ ਜ਼ੁਲਮ ਕੁਰਾਨ ਦੇ ਵਿੱਚ ਨਹੀਂ ਲਿਖਿਆ ਹੋਇਆ। ਇਹ ਇਸਲਾਮ ਦੇ ਵਿੱਚ ਬਹੁਤ ਵੱਡਾ ਦੋਸ਼ ਹੈ। ਬੱਚਿਆਂ ਦੇ ਉੱਪਰ ਜ਼ੁਲਮ ਕਰਨਾ ਇਹ ਇਸਲਾਮ ਦੇ ਵਿੱਚ ਇੱਕ ਬਹੁਤ ਵੱਡਾ ਦੋਸ਼ ਹੈ। ਮੇਰਾ ਖਿਆਲ ਜੇ ਤੁਸੀਂ ਇਸਲਾਮ ਸਕਾਲਰ ਪੜ੍ਹੋਗੇ ਤੇ ਉਹਨਾਂ ਨੇ ਲਿਖਿਆ ਵੀ ਹੈ ਔਰੰਗਜ਼ੇਬ ਬਾਰੇ, ਕਹਿੰਦੇ ਇਹ ਜੇ ਉਹਨਾਂ ਬੱਚਿਆਂ ਦਾ ਜਾਂ ਉਹਨਾਂ ਸਿੱਖਾਂ ਦਾ, ਉਹਨਾਂ ਮਾਤਾਵਾਂ ਦਾ ਦੋਸ਼ੀ ਬਾਅਦ ਵਿੱਚ ਹੈ, ਉਹ ਪਹਿਲਾਂ ਇਸਲਾਮ ਦਾ ਦੋਸ਼ੀ ਹੈ। ਕਿਉਂਕਿ ਇਸਲਾਮ ਇਸ ਗੱਲ ਦੀ ਗਵਾਹੀ ਕਦੇ ਵੀ ਨਹੀਂ ਭਰਦਾ ਵੀ ਤੁਸੀਂ ਬੱਚਿਆਂ ਤੇ ਜ਼ੁਲਮ ਕਰੋ, ਤੁਸੀਂ ਬਜ਼ੁਰਗਾਂ ਤੇ ਜ਼ੁਲਮ ਕਰੋ। ਤੇ ਇਹਦੇ ਵਿੱਚ ਮਾਤਾ ਬਜ਼ੁਰਗ ਹੈ, ਇੱਥੇ ਬੱਚੇ ਨੇ। ਤੇ ਇਹ ਸੂਬਾ ਸਰਹੰਦ ਵਜ਼ੀਰ ਖਾਨ ਪਤਾ ਕੀ ਕਹਿੰਦਾ ਹੈ? ਇਹ ਉਹਨਾਂ ਦੇ ਨਾਲ ਗੱਲ ਕਰਦਾ, ਕਹਿੰਦੇ, ਮੈਂ ਸੂਬਾ ਸਰਹੰਦ, ਤੁਸੀਂ ਨਿੱਕੜੇ ਨਿੱਕੜੇ ਬਾਲ, ਮੇਰੇ ਮੱਥੇ ਤਿਲਕਣ ਤਿਉੜੀਆਂ, ਮੇਰਾ ਗੁੱਸਾ ਬੜਾ ਚੰਡਾਲ। ਤੁਸੀਂ ਆਕੜ ਆਕੜ ਕੇ ਬੋਲਦੇ, ਮੈਂ ਜਿਉਂ ਜਿਉਂ ਕਰਾਂ ਸਵਾਲ। ਓਏ ਬੱਚਿਓ, ਜੇ ਤੁਸੀਂ ਬਾਜ਼ ਨਹੀਂ ਆਉਣਾ, ਤੁਹਾਡਾ ਹੋ ਜੂ ਮੰਦੜਾ ਹਾਲ, ਤੁਹਾਡਾ ਹਾਲ ਖਰਾਬ ਹੋ ਜੂ, ਜਾਂ ਤੇ ਤੁਸੀਂ ਮੇਰੀ ਗੱਲ ਮੰਨ ਲਓ।
ਤੇ ਫਿਰ ਸਾਹਿਬਜ਼ਾਦੇ ਨਾ ਉਹਨੂੰ ਜਵਾਬ ਦਿੰਦੇ ਨੇ, ਕਹਿੰਦੇ, ਓਏ ਸੂਬਿਆ, ਅਸੀਂ ਗੁਰੂ ਗੋਬਿੰਦ ਸਿੰਘ ਦੇ ਲਾਡਲੇ, ਮਾਤਾ ਜੀਤਾ ਦੇ ਲਾਲ, ਸ਼ੇਰਾਂ ਵਰਗੇ ਸਾਡੇ ਹੌਸਲੇ, ਹਾਥੀ ਵਰਗੀ ਸਾਡੀ ਚਾਲ। ਜੋ ਤੂੰ ਨਹੀਂ ਕੀਤਾ ਨਾ, ਉਹ ਵੀ ਕਰਕੇ ਵੇਖ ਲੈ। ਜੋ ਤੂੰ ਨਹੀਂ ਕੀਤਾ, ਉਹ ਵੀ ਕਰਕੇ ਵੇਖ ਲੈ। ਤੂੰ ਨਹੀਂ ਬਦਲ ਸਕਦਾ ਸਾਡਾ ਸਿੱਖੀ ਵਾਲਾ ਖਿਆਲ। ਤੂੰ ਸਾਡਾ ਸਿੱਖੀ ਵਾਲਾ ਖਿਆਲ ਨਹੀਂ ਬਦਲ ਸਕਦਾ, ਤੂੰ ਤਸੱਦਦ ਕਰ ਸਕਦਾ। ਮੈਂ ਕਹਿੰਦਾ ਤਸੱਦਦ ਵੀ ਐਡਾ ਕੀਤਾ ਵੀ ਸਾਹਿਬਜ਼ਾਦਿਆਂ ਨੂੰ ਨਾ, ਤੁਸੀਂ ਨਾ ਮੇਰਾ ਖਿਆਲ ਇਤਿਹਾਸ ਦੇ ਵਿੱਚ ਜੋ ਰਥ ਦਿਖਾਇਆ ਗਿਆ, ਰਥ ਸਾਹਿਬ ਗੁਰਦੁਆਰੇ ਬਣਾ ਤੇ ਜਾਂ ਉਹ ਬਹੁਤ ਸਾਰੀਆਂ ਚੀਜ਼ਾਂ ਦਿਖਾਈਆਂ ਗਈਆਂ, ਪਰ ਜਿਸ ਜ਼ਾਲਮ ਨੇ ਜ਼ੁਲਮ ਕਰਨਾ ਹੋਵੇ ਨਾ, ਉਹ ਰਥ ਤੇ ਬਿਠਾ ਕੇ ਥੋੜੇ ਭੇਜੇਗਾ ਸਾਹਿਬਜ਼ਾਦਿਆਂ ਨੂੰ। ਮਾਤਾ ਗੁਜਰ ਕੌਰ ਦੇ ਮੂੰਹ ਦੇ ਉੱਪਰ ਇੱਕ ਕੱਪੜਾ ਪਾਇਆ ਗਿਆ, ਉਹਦੇ ਵਿੱਚ ਲਾਲ ਮਿਰਚਾਂ ਪਾਈਆਂ ਗਈਆਂ ਔਰ ਸਾਹਿਬਜ਼ਾਦਿਆਂ ਨੂੰ ਦੋ ਬੋਰੀਆਂ ਦੇ ਵਿੱਚ ਪਾ ਕੇ, ਜਿਵੇਂ ਇੱਕ ਖੱਚਰ ਦੇ ਉੱਪਰ ਜਾਂ ਘੋੜੇ ਦੇ ਉੱਪਰ ਸਮਾਨ ਲੱਦ ਲੈਂਦੇ ਆ ਨਾ, ਇਸ ਤਰ੍ਹਾਂ ਸਾਹਿਬਜ਼ਾਦਿਆਂ ਨੂੰ ਲੱਦ ਕੇ ਲਿਜਾਇਆ ਗਿਆ। ਔਰ ਉਸ ਕਚਹਿਰੀ ਦੇ ਵਿੱਚ ਇਹ ਕੇਵਲ ਗੱਲਾਂ ਬਾਤਾਂ ਦਾ ਤਸੱਦਦ ਨਹੀਂ ਹੋਇਆ, ਸਭ ਤੋਂ ਵੱਡਾ ਤਸੱਦਦ ਸੀਗਾ ਭੁੱਖ। ਦੂਸਰਾ, ਖਮਚੀਆਂ ਦੇ ਨਾਲ ਸਾਹਿਬਜ਼ਾਦਿਆਂ ਨੂੰ ਮਾਰਨਾ ਨੰਗੇ ਪਿੰਡੇ ਤੇ, ਕਿਤੇ ਉਂਗਲਾਂ ਦੇ ਉੱਪਰ ਅੱਗ ਲਾਣੀ, ਦਰਦ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਗਈ। ਜਦੋਂ ਇਹ ਸਾਰਾ ਘਟਨਾਕ੍ਰਮ ਆਪਾਂ ਪੜ੍ਹਦੇ ਤੇ ਹੈਰਾਨੀ ਹੁੰਦੀ ਹੈ ਵੀ ਇਹ ਨਿੱਕੀਆਂ ਜਿੰਦਾਂ ਵੱਡੇ ਸਾਕੇ, ਅਸੀਂ ਹਾਲੇ ਵੀ ਉਹਨਾਂ ਨੂੰ ਬੱਚੇ ਕਹਿ ਰਹੇ ਹਾਂ। ਉਹ ਬੱਚੇ ਨਹੀਂ ਗੇ, ਉਹ ਬਾਬੇ ਹੈਗੇ। ਸੋ ਉਹਨਾਂ ਨੂੰ ਬਾਬੇ ਯਾਦ ਕਰਨਾ ਆਪਾਂ ਨੇ, ਮਾਤਾ ਗੁਜਰ ਕੌਰ ਔਰ ਉਹਨਾਂ ਦੇ ਨਾਲ ਮੋਤੀ ਮਹਿਰਾ, ਟੋਡਰ ਮੱਲ। ਮੈਂ ਕਹਿੰਦਾ ਇਹਨਾਂ ਦੀਆਂ ਕੁਰਬਾਨੀਆਂ ਸੱਚੀ ਬਿਆਨ ਨਹੀਂ ਹੋ ਸਕਦੀਆਂ। ਉਹਨਾਂ ਦੀਆਂ ਕੁਰਬਾਨੀਆਂ ਨੂੰ ਬਿਆਨ ਕਰਨਾ ਐਡਾ ਮੁਸ਼ਕਲ ਹੈ, ਬਹੁਤ ਮੁਸ਼ਕਲ ਹੈ। ਸੋ ਗੁਰੂ ਕਲਗੀਧਰ ਪਾਤਸ਼ਾਹ ਜੀ ਦੇ ਜੀਵਨ ਵਿੱਚੋਂ ਇਹ ਦੀਵਾਰ ਦੀ ਗੱਲ ਹੈ। ਅਜੀਤ ਤੇ ਜੁਝਾਰ ਨੇ ਚਮਕੌਰ ਦੀ ਗੜ੍ਹੀ ਦੇ ਵਿੱਚ ਜੋ ਕੀਤਾ ਹੈ, ਉਹ ਆਪਾਂ ਸਾਰਿਆਂ ਨੇ ਇਤਿਹਾਸ ਬਹੁਤ ਵਾਰੀ ਸੁਣਿਆ ਵੀ ਹੈ। ਮੈਂ ਅੱਜ ਫਿਰ ਬੇਨਤੀ ਕਰਾਂ, ਲੜਾਈ ਜਿਹੜੀ ਹੈ ਨਾ, ਉਹ ਅੰਦਰ ਨਹੀਂ ਆਣੀ ਚਾਹੀਦੀ ਹੈ। ਬਾਹਰ ਦੀ ਲੜਾਈ ਲੜਨੀ ਬੜੀ ਸੌਖੀ ਹੈ, ਘਰ ਵਾਲੀ ਜਿਹੜੀ ਲੜਾਈ ਹੈ ਉਹ ਲੜਨੀ ਬੜੀ ਔਖੀ ਹੈ। ਗੁਰੂ ਕਲਗੀਧਰ ਪਾਤਸ਼ਾਹ ਜੀ ਨੇ ਸਿੱਖਾਂ ਨੂੰ ਇੱਕੋ ਗੱਲ ਸਮਝਾਈ ਸੀ, ਚਮਕੌਰ ਦੀ ਗੜ੍ਹੀ ਦੇ ਅੰਦਰ ਜੰਗ ਨਹੀਂ ਆਣੀ ਚਾਹੀਦੀ, ਲੜਾਈ ਬਾਹਰ ਰਹਿਣੀ ਚਾਹੀਦੀ ਹੈ। ਆਪਾਂ ਭਾਵੇਂ 40 ਹੈਗੇ ਆ, ਲੱਖਾਂ ਦਾ ਸਾਹਮਣਾ ਕਰ ਸਕਦੇ ਆ, ਪਰ ਜੇ ਲੜਾਈ ਘਰ ਦੇ ਵਿੱਚ ਹੋਵੇ ਨਾ, ਸੱਚੀ ਇੱਕ ਬੰਦੇ ਦਾ ਸਾਹਮਣਾ ਕਰਨਾ ਔਖਾ ਹੋ ਜਾਂਦਾ ਹੈ।
ਅੱਜ ਸਾਡੀ ਸਭ ਤੋਂ ਵੱਡੀ ਤਰਾਸਦੀ ਇਹ ਹੈ ਕਿ ਸਾਡੇ ਘਰ ਦੇ ਵਿੱਚ ਲੜਾਈ ਆ ਚੁੱਕੀ ਹੈ। ਔਰ ਉਹ ਲੜਾਈ ਇਸ ਤਰ੍ਹਾਂ ਹੈ ਕਿ ਅਸੀਂ ਇੰਨੀਆਂ ਵੰਡੀਆਂ ਪਾ ਚੁੱਕੇ ਹਾਂ ਆਪਸ ਵਿੱਚ, ਇੰਨੀਆਂ ਵੰਡੀਆਂ ਪਾ ਚੁੱਕੇ ਹਾਂ ਵੀ ਜਿੱਥੇ ਏਕ ਪਿਤਾ ਏਕਸ ਕੇ ਹਮ ਬਾਰਿਕ, ਜਿੱਥੇ ਮਾਣਸ ਕੀ ਜਾਤ ਸਭੈ ਏਕੋ ਪਹਿਚਾਨਬੋ। ਇਹ ਮੈਸੇਜ ਦਿੱਤਾ ਸੀ ਗੁਰੂ ਕਲਗੀਧਰ ਪਾਤਸ਼ਾਹ ਜੀ ਨੇ ਸਾਨੂੰ। ਅਸੀਂ ਨਾ ਮਨੁੱਖ ਦੀ ਜਾਤ ਇੱਕ ਕੀਤੀ, ਨਾ ਬਰਾਦਰੀ ਇੱਕ ਕੀਤੀ, ਨਾ ਉਹਨਾਂ ਦਾ ਰਹਿਣ ਸਹਿਣ ਇੱਕ ਕੀਤਾ, ਨਾ ਸੰਗਤ ਇੱਕ ਕੀਤੀ, ਨਾ ਪੰਗਤ ਇੱਕ ਕੀਤੀ। ਇਹ ਸਾਰੀਆਂ, ਮੈਂ ਕਹਿੰਦਾ ਜਿਹੜਾ ਅੰਮ੍ਰਿਤ ਗੁਰੂ ਕਲਗੀਧਰ ਪਾਤਸ਼ਾਹ ਜੀ ਨੇ ਖੰਡੇ ਦੀ ਪਾਹੁਲ ਦੇ ਰੂਪ ਦੇ ਵਿੱਚ ਦਿੱਤਾ ਸੀਗਾ, ਉਹ ਵੀ ਵੱਖੋ ਵੱਖਰੇ ਬਣਾਤੇ ਸਾਡੇ ਲੋਕਾਂ ਨੇ। ਕੜਿਆਂ ਦੀ ਕੈਟਾਗਰੀ ਵੱਖੋ ਵੱਖਰੀ, ਕਿਰਪਾਨਾਂ ਦੀ ਕੈਟਾਗਰੀਆਂ ਵੱਖੋ ਵੱਖਰੀ, ਦਸਤਾਰਾਂ ਦੀ ਕੈਟਾਗਰੀਆਂ ਵੱਖੋ ਵੱਖਰੀ, ਹਰ ਚੀਜ਼ ਨੂੰ ਤੇ ਵੰਡ ਕੇ ਰੱਖ ਦਿੱਤਾ ਸੀ। ਉਸ ਗੁਰੂ ਕਲਗੀਧਰ ਪਾਤਸ਼ਾਹ ਜੀ ਦੇ ਆਗਮਨ ਪੁਰਬ ਦੇ ਸੰਬੰਧ ਵਿੱਚ ਬੈਠੇ ਹਾਂ, ਜਿਸ ਗੁਰੂ ਕਲਗੀਧਰ ਪਾਤਸ਼ਾਹ ਜੀ ਨੇ ਪੰਜ ਸਟੇਟਾਂ ਤੋਂ ਪੰਜ ਪਿਆਰੇ ਇਕੱਠੇ ਕਰਕੇ ਨਾ ਉਹਨਾਂ ਨੂੰ ਦੇਸ਼ ਪੁੱਛਿਆ, ਨਾ ਸਟੇਟ ਪੁੱਛਿਆ, ਨਾ ਜਾਤ ਪੁੱਛੀ, ਨਾ ਪਾਤ ਪੁੱਛੀ, ਉਹਨਾਂ ਨੂੰ ਆਪਣੇ ਘਰ ਦੇ ਵਿੱਚ ਐਂਟਰੀ ਦਿੱਤੀ। ਅੱਜ ਦੇ ਉਹ ਪੰਜ ਸਟੇਟ ਜੇ ਅੱਜ ਦੇ ਨਾਲ ਤੁਸੀਂ ਕੰਪੇਅਰ ਕਰਕੇ ਵੇਖੋਗੇ ਤੇ ਪੰਜ ਦੇਸ਼ ਹੈਗੇ ਨੇ, ਕਿਉਂਕਿ ਉਸ ਵੇਲੇ ਆਵਾਜਾਈ ਇੰਨੀ ਨਹੀਂ ਸੀ ਹੁੰਦੀ। ਕੀ ਅੱਜ ਪੰਜ ਦੇਸ਼ਾਂ ਦੇ ਵਿੱਚੋਂ ਪੰਜ ਬੰਦੇ ਇਕੱਠੇ ਹੋ ਕੇ ਏਕਤਾ ਦਾ ਪੈਗਾਮ ਦੇ ਸਕਦੇ ਨੇ? ਇਹ ਗੁਰੂ ਕਲਗੀਧਰ ਪਾਤਸ਼ਾਹ ਜੀ ਦੀ ਦੂਰ ਅੰਦੇਸ਼ੀ ਸੀਗੀ ਵੀ ਮੈਂ ਦਇਆ ਲਿਆਵਾਂਗਾ, ਮੈਂ ਧਰਮ ਲਿਆਵਾਂਗਾ, ਮੈਂ ਮੋਹਕਮ ਲਿਆਵਾਂਗਾ, ਮੈਂ ਹਿੰਮਤ ਲਿਆਵਾਂਗਾ, ਮੈਂ ਸਾਹਿਬੀ ਤੁਹਾਡੀ ਝੋਲੀ ਦੇ ਵਿੱਚ ਪਾਵਾਂਗਾ। ਪਰ ਸਾਡੇ ਕੋਲ ਨਾ ਦਇਆ ਹੈ, ਨਾ ਧਰਮ ਹੈ, ਨਾ ਮੋਹ ਦੇ ਉੱਪਰ ਕੰਮ ਕੀਤਾ ਜਾ ਰਿਹਾ, ਨਾ ਹਿੰਮਤ ਹੈ, ਨਾ ਜਜ਼ਬਾ ਹੈ। ਸਾਹਿਬੀ ਦੇ ਪਿੱਛੇ ਸਾਰੇ ਤੁਰੇ ਫਿਰਦੇ ਨੇ। ਗੁਰੂ ਕਲਗੀਧਰ ਪਾਤਸ਼ਾਹ ਕਹਿੰਦੇ, ਮੈਂ ਸਾਹਿਬੀ ਤੇਰੀ ਝੋਲੀ ਦੇ ਵਿੱਚ ਪਾ ਦੇਣੀ ਹੈ, ਬਸ ਦਇਆ ਦਾ ਗੁਣ ਤੇਰੇ ਕੋਲ ਹੋਣਾ ਚਾਹੀਦਾ। ਇਹ ਕੁੰਮਾ ਮਾਸਕੀ ਤੇ ਗੰਗੂ ਵੱਖਰੇ ਨਹੀਂ ਗੇ, ਇੱਕੋ ਥਾਂ ਤੇ ਬੈਠੇ, ਇੱਕੋ ਹੀ ਘਰ ਹੈ, ਕੰਮ ਇੱਕੋ ਹੀ ਕਰ ਰਹੇ ਨੇ, ਪਰ ਸੋਚ ਦੇ ਵਿੱਚ ਫਰਕ ਹੈ। ਇਹ ਸੁੱਚਾ ਨੰਦ ਤੇ ਸ਼ੇਰ ਮੁਹੰਮਦ ਖਾਨ ਇੱਕੋ ਕਚਹਿਰੀ ਦੇ ਵਿੱਚ ਬੈਠੇ ਹੋਏ ਨੇ, ਹੋ ਸਕਦਾ ਬੋਲ ਦੋਨਾਂ ਦੇ ਇੱਕੋ ਜਿਹੇ ਹੋਵਣ, ਪਰ ਸੋਚ ਦਾ ਬਹੁਤ ਵੱਡਾ ਫਰਕ ਹੈ। ਗੱਲ ਤੇ ਸੋਚ ਦੀ ਹੈ, ਸੋਚ ਚੇਂਜ ਕਰਨੀ ਗੁਰੂ ਸਾਹਿਬ ਜੀ ਦੇ ਆਗਮਨ ਪੁਰਬ ਨੂੰ ਮੁੱਖ ਰੱਖ ਕੇ, ਉਸ ਦੀਵਾਰ ਨੂੰ ਮੁੱਖ ਰੱਖ ਕੇ, ਉਸ ਕਿਰਦਾਰ ਨੂੰ ਮੁੱਖ ਰੱਖ ਕੇ, ਅਜੀਤ ਤੇ ਜੁਝਾਰ ਨੂੰ ਮੁੱਖ ਰੱਖ ਕੇ, ਗੁਰੂ ਕਲਗੀਧਰ ਪਾਤਸ਼ਾਹ ਜੀ ਦੇ ਕਿਰਦਾਰ ਨੂੰ ਮੁੱਖ ਰੱਖ ਕੇ ਆਪਣੀ ਸੋਚ ਨੂੰ ਚੇਂਜ ਕੀਤਾ ਜਾਏ। ਅਸੀਂ ਸੋਚ ਨਹੀਂ ਚੇਂਜ ਕਰਨੀ, ਸਭ ਕੁਝ ਚੇਂਜ ਕਰ ਦੇਣਾ। ਹੋਣਾ ਕੀ ਹੈ? ਪੱਲੇ ਕੱਖ ਨਹੀਂ ਪੈਣਾ। ਸੋ ਗੁਰੂ ਕਲਗੀਧਰ ਪਾਤਸ਼ਾਹ ਜੀ ਨੇ ਸਾਡੇ ਵਾਸਤੇ ਇਹ ਏਕਤਾ ਦਾ ਇੱਕ ਬਹੁਤ ਵੱਡਾ ਮੈਸੇਜ ਦਿੱਤਾ ਸੀਗਾ, ਪਰ ਅਸੀਂ ਉਸ ਏਕਤਾ ਨੂੰ ਕਿਤੇ ਨਾ ਕਿਤੇ ਗਵਾ ਕੇ ਬਹਿ ਗਏ। ਜਿਸ ਦਿਨ ਖੰਡੇ ਦੀ ਪਾਹੁਲ ਗੁਰੂ ਕਲਗੀਧਰ ਪਾਤਸ਼ਾਹ ਜੀ ਨੇ ਦਿੱਤੀ ਹੈ, ਉਸ ਦਿਨ ਕਿੰਨੇ ਮਜ਼ਹਬ ਇਕੱਠੇ ਹੋਏ ਹੋਵਣਗੇ, ਕਿੰਨੇ ਲੋਕ ਇਕੱਠੇ ਹੋਏ ਹੋਵਣਗੇ, ਕਿੰਨੀਆਂ ਵਿਚਾਰਾਂ ਇਕੱਠੀਆਂ ਹੋਈਆਂ ਹੋਵਣਗੀਆਂ। ਲੋਕਾਂ ਦੇ ਵਿੱਚ ਇੱਕ ਵੱਖਰਾ ਮੈਸੇਜ ਸੀਗਾ ਕਿ ਦੁਨੀਆ ਦਾ ਪਹਿਲਾ ਰਹਿਬਰ ਹੈ ਜਿਹੜਾ ਸਾਰੀ ਦੁਨੀਆ ਨੂੰ ਇਕੱਠੇ ਕਰਕੇ ਏਕਤਾ ਦਾ ਮੈਸੇਜ ਦੇ ਰਿਹਾ।
ਤੇ ਉਸ ਏਕਤਾ ਦੇ ਮੈਸੇਜ ਦੇਣ ਵਾਲੇ ਗੁਰੂ ਕਲਗੀਧਰ ਪਾਤਸ਼ਾਹ ਜੀ ਦੇ ਮੰਨਣ ਵਾਲੇ ਸਿੱਖ, ਜਦੋਂ ਉਹਨਾਂ ਨੂੰ ਵੇਖੀਦਾ, ਉਹ ਤੇ ਇੰਨੇ ਵੰਡੇ ਗਏ ਆਪਣੇ ਆਪ ਦੇ ਵਿੱਚ ਵੀ ਉਹਨਾਂ ਨੂੰ ਇਕੱਠੇ ਕਰਨਾ ਬੜਾ ਔਖਾ ਹੈ। ਕਿਸੇ ਨੇ ਬੜਾ ਅੱਛਾ ਲਿਖਿਆ ਸੀਗਾ, ਕਹਿੰਦੇ, ਰਹੀ ਮੁੱਦਤਾਂ ਤੋਂ ਆਬਾਦੀਆਂ ਦੇਸ਼ ਵਾਸੀਆਂ ਦੀ ਹਰ ਚੀਜ਼ ਨੂੰ ਕਰਦੀ ਟੁਕੜੇ ਟੁਕੜੇ, ਧਰਮ ਟੁਕੜੇ ਟੁਕੜੇ, ਮਜ਼ਹਬ ਟੁਕੜੇ ਟੁਕੜੇ, ਦੇਸ਼ ਟੁਕੜੇ ਟੁਕੜੇ, ਦਰਵੇਸ਼ ਟੁਕੜੇ ਟੁਕੜੇ, ਗੁਰੂ ਟੁਕੜੇ ਟੁਕੜੇ। ਜਿਹੜਾ ਗੁਰੂ ਪੂਰੀ ਉਮਰ ਇਹਨਾਂ ਟੁਕੜਿਆਂ ਨੂੰ ਜੋੜਦਾ ਰਿਹਾ, ਅਸੀਂ ਕੀਤਾ ਉਹਦੇ ਉਪਦੇਸ਼ ਨੂੰ ਟੁਕੜੇ ਟੁਕੜੇ, ਟੁਕੜੇ ਟੁਕੜੇ। ਵੀ ਘੱਟੋ ਘੱਟ ਉਸ ਗੁਰੂ ਨੂੰ ਤੇ ਛੱਡ ਦਿਓ ਜਿਹਨੇ ਆਪਣੇ ਪੁੱਤ ਟੁਕੜੇ ਟੁਕੜੇ ਕਰਵਾ ਕੇ ਇਸ ਪੰਥ ਨੂੰ ਇੱਕ ਕੀਤਾ ਸੀਗਾ। ਅਸੀਂ ਉਸੇ ਪੰਥ ਨੂੰ ਟੁਕੜੇ ਟੁਕੜੇ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਉਹ ਮੈਸੇਜ ਕਿੱਥੇ ਚਲਿਆ ਗਿਆ? ਮਾਣਸ ਕੀ ਜਾਤ ਸਭੈ ਏਕੋ ਪਹਿਚਾਨਬੋ। ਉਹ ਮੈਸੇਜ ਹੈ ਕਿੱਥੇ ਫਿਰ? ਅਸੀਂ ਤੇ ਸਿੱਖੀ ਵੀ ਵੱਖੋ ਵੱਖਰੀ ਬਣਾ ਲਈ, ਰਾਮਗੜ੍ਹੀਆਂ ਦੀ ਵੱਖਰੀ ਹੈ, ਜੱਟਾਂ ਦੀ ਵੱਖਰੀ, ਜ਼ਿਮੀਂਦਾਰਾਂ ਦੀ ਵੱਖਰੀ, ਭਾਈ ਭਾਪਿਆਂ ਦੀ ਵੱਖਰੀ ਹੈ, ਵਣਜਾਰਿਆਂ ਦੀ ਵੱਖਰੀ ਹੈ, ਲੁਬਾਣਿਆਂ ਦੀ ਵੱਖਰੀ ਹੈ। ਸੱਚੀ ਗੱਲ ਹੈ, ਸਿੱਖੀ ਲੁਬਾਣਿਆਂ ਦੀ ਥੋੜ੍ਹੀ ਹੈ, ਸਿੱਖੀ ਵਣਜਾਰਿਆਂ ਦੀ ਥੋੜ੍ਹੀ ਹੈ, ਸਿੱਖੀ ਭਾਪਿਆਂ ਦੀ ਥੋੜ੍ਹੀ ਹੈ, ਸਿੱਖੀ ਜੱਟਾਂ ਦੀ ਥੋੜ੍ਹੀ ਹੈ, ਸਿੱਖੀ ਤੇ ਗੁਰੂ ਦੀ ਹੈ। ਅਸੀਂ ਸਿੱਖ ਨਹੀਂ ਬਣ ਸਕੇ, ਸਾਡੀ ਇਹ ਬਹੁਤ ਵੱਡੀ ਤਰਾਸਦੀ ਹੈ। ਜੇ ਅੱਜ ਉਹਨਾਂ ਦੇ ਆਗਮਨ ਪੁਰਬ ਦੇ ਸੰਬੰਧ ਵਿੱਚ ਬੈਠੇ ਹੋਏ ਹਾਂ ਤੇ ਥੋੜ੍ਹਾ ਜਿਹਾ ਚਾਨਣ ਕਰੀਏ ਆਪਣੇ ਦਿਮਾਗ ਦੇ ਵਿੱਚ, ਇਹਨਾਂ ਚੀਜ਼ਾਂ ਤੋਂ ਉੱਪਰ ਉੱਠੀਏ, ਕਿਉਂਕਿ ਜੇ ਇੱਥੇ ਬੈਠੇ ਰਹਾਂਗੇ ਨਾ, ਸੱਚੀ ਪੱਲੇ ਕੱਖ ਨਹੀਂ ਪੈਣਾ। ਫਿਰ ਇਹਨਾਂ ਚੀਜ਼ਾਂ ਤੋਂ ਉੱਪਰ ਕੀਤਾ ਸੀਗਾ। ਜਿਸ ਦਿਨ ਖੰਡੇ ਦੀ ਪਾਹੁਲ ਦਿੱਤੀ ਜਾਂਦੀ, ਉਸ ਦਿਨ ਕਿਹਾ ਜਾਂਦਾ, ਤੇਰੀ ਕੁਲ ਨਾਸ, ਤੇਰੀ ਜਾਤ ਨਾਸ, ਤੇਰੀ ਬਰਾਦਰੀ ਨਾਸ, ਸਭ ਕੁਝ ਨਾਸ ਕੀਤਾ ਜਾਂਦਾ, ਤੂੰ ਹੁਣ ਖਾਲਸਾ ਖਾਸ ਹੈ। ਹੁਣ ਉਹ ਖਾਲਸਾ ਖਾਸ ਨਜ਼ਰ ਹੀ ਨਹੀਂ ਆਉਂਦਾ। ਜਿੱਥੇ ਜਬ ਲਗ ਖਾਲਸਾ ਰਹੇ ਨਿਆਰਾ, ਇਸ ਨਿਆਰੇ ਖਾਲਸੇ ਨੂੰ ਗੁਰੂ ਨਾਨਕ ਸਾਹਿਬ ਜੀ ਨੇ ਇਹਦੀ ਸ਼ੁਰੂਆਤ ਕੀਤੀ, ਨਾਨਕ ਨਿਰਮਲ ਪੰਥ ਚਲਾਇਆ। ਉਹ ਨਿਰਮਲ ਪੰਥ ਜਿਹੜਾ, ਉਹ ਨਿਆਰਾ ਖਾਲਸਾ ਬਣਦਾ ਅੱਗੇ ਜਾ ਕੇ। ਤੇ ਗੁਰੂ ਕਲਗੀਧਰ ਪਾਤਸ਼ਾਹ ਜੀ ਨੇ ਕਿਹਾ ਸੀ, ਖਾਲਸੇ ਮਹਿ ਕਰੋ ਨਿਵਾਸ, ਖਾਲਸਾ ਮੇਰੋ ਰੂਪ ਹੈ ਖਾਸ। ਹੁਣ ਇੱਥੇ ਤੇ ਨਾ ਤੇ ਫਿਰ ਉਹ ਸ਼ਕਲ ਲੱਭਦੀ, ਨਾ ਅਕਲ ਲੱਭਦੀ ਹੈ। ਇਹ ਵੀ ਤੇ ਦੁਖਦਾਈ ਪੱਖ ਹੈ। ਅੱਛਾ, ਕਈਆਂ ਦੇ ਕੋਲ ਸ਼ਕਲ ਹੋਏਗੀ, ਅਕਲ ਨਹੀਂ ਗੀ। ਕਈਆਂ ਦੇ ਕੋਲ ਅਕਲ ਹੋਏਗੀ, ਸ਼ਕਲ ਨਹੀਂ ਗੀ। ਗੁਰੂ ਸਾਹਿਬ ਨੇ ਦੋਨੇ ਚੀਜ਼ਾਂ ਸਾਡੀ ਝੋਲੀ ਦੇ ਵਿੱਚ ਪਾਈਆਂ ਸੀਗੀ ਵੀ ਮੈਂ ਤੈਨੂੰ ਆਪਣੀ ਅਕਲ ਵੀ ਦੇ ਕੇ ਚੱਲਿਆ, ਮੈਂ ਤੈਨੂੰ ਆਪਣੀ ਸ਼ਕਲ ਵੀ ਦੇ ਕੇ ਚੱਲਿਆ। ਸੱਚੀ ਗੱਲ ਹੈ, 239 ਸਾਲ ਤੇ ਗੁਰੂ ਕਲਗੀਧਰ ਪਾਤਸ਼ਾਹ ਜੀ ਤੱਕ ਸਾਨੂੰ ਅਕਲ ਹੀ ਦਿੱਤੀ ਗਈ। ਗੁਰੂ ਗ੍ਰੰਥ ਸਾਹਿਬ ਦੇ ਰੂਪ ਦੇ ਵਿੱਚ ਪਹਿਲਾਂ ਤੇ ਅਕਲ ਹੀ ਦਿੱਤੀ ਗਈ ਨਾ। ਗੁਰੂ ਨਾਨਕ ਸਾਹਿਬ ਤੋਂ ਲੈ ਕੇ ਗੁਰੂ ਕਲਗੀਧਰ ਪਾਤਸ਼ਾਹ ਜੀ ਤੱਕ 1699 ਦੇ ਵਿੱਚ ਜਾ ਕੇ ਤਕਰੀਬਨ 230 ਸਾਲਾਂ ਬਾਅਦ ਸਾਨੂੰ ਸ਼ਕਲ ਦਿੱਤੀ ਹੈ ਵੀ ਤੂੰ ਇਸ ਸ਼ਕਲ ਜੋਗਾ ਹੁਣ ਹੋ ਗਿਆ। 230 ਸਾਲ ਤੇਰੇ ਉੱਪਰ ਕੰਮ ਕੀਤਾ, ਹੁਣ ਇਸ ਸ਼ਕਲ ਦੀ ਵੀ ਸੰਭਾਲ ਕਰਨੀ ਹੈ, ਇਸ ਅਕਲ ਦੀ ਵੀ ਸੰਭਾਲ ਕਰਨੀ ਹੈ।
ਪਰ ਇਹ ਬੜਾ ਦੁਖਦਾਈ ਪੱਖ ਹੈ, ਨਾ ਅਕਲ ਸੰਭਾਲ ਸਕੇ, ਨਾ ਸਕਲ ਸੰਭਾਲ ਸਕੇ। ਤੇ ਗੱਲਾਂ ਕਰਦੇ ਆਪਾਂ ਗੁਰੂ ਕਲਗੀਧਰ ਪਾਤਸ਼ਾਹ ਜੀ ਦੇ ਸਿੱਖ ਹੈਗੇ। ਤੁਸੀਂ ਫਰਕ ਵੇਖੋ ਕਿੱਡਾ ਪਾ ਕੇ ਗੁਰੂ ਨਾਨਕ ਸਾਹਿਬ ਨੂੰ ਇੱਕ ਵੱਖਰੇ ਗੁਰੂ ਦੇ ਰੂਪ ਦੇ ਵਿੱਚ ਪੇਸ਼ ਕੀਤਾ ਗਿਆ, ਗੁਰੂ ਕਲਗੀਧਰ ਪਾਤਸ਼ਾਹ ਜੀ ਨੂੰ ਇੱਕ ਵੱਖਰੇ ਗੁਰੂ ਦੇ ਰੂਪ ਦੇ ਵਿੱਚ ਪੇਸ਼ ਕੀਤਾ ਜਾ ਰਿਹਾ। ਕਹਿਣਗੇ ਉਹ ਸਖਤੀ ਵਾਲੇ ਗੁਰੂ ਸੀਗੇ, ਇਹ ਭਗਤੀ ਵਾਲੇ ਗੁਰੂ ਸੀਗੇ। ਨਾ ਨਾ, ਇਹ ਬਹੁਤ ਵੱਡਾ ਭੁਲੇਖਾ ਸਾਡੇ ਲੋਕਾਂ ਦਾ। ਗੁਰੂ ਨਾਨਕ ਸਾਹਿਬ ਜੀ ਨੇ ਭਗਤੀ ਤੇ ਸਖਤੀ ਦੀ ਸ਼ੁਰੂਆਤ ਕੀਤੀ ਸੀਗੀ ਗੁਰੂ ਨਾਨਕ ਸਾਹਿਬ ਨੇ। ਤੁਸੀਂ ਜੇ ਇਤਿਹਾਸ ਪੜ੍ਹਿਆ ਹੋਵੇਗਾ ਉਹਨਾਂ ਦੇ, ਤੁਸੀਂ ਦੋਨੇ ਹੱਥ ਇਤਿਹਾਸ ਵਿੱਚ ਵੇਖੋਗੇ, ਆਸਾ ਹੱਥ ਕਿਤਾਬ ਕੱਛ। ਆਸਾ ਕਹਿੰਦੇ ਡੰਡੇ ਨੂੰ, ਡੰਡਾ ਇੱਕ ਹਥਿਆਰ ਹੈ, ਯਾਨੀ ਕਿ ਇੱਕ ਹੱਥ ਵਿੱਚ ਭਗਤੀ ਹੈ, ਦੂਸਰੇ ਹੱਥ ਵਿੱਚ ਡੰਡਾ ਸਖਤੀ ਦਾ ਪ੍ਰਤੀਕ ਹੈ। ਇਹ ਗੁਰੂ ਨਾਨਕ ਸਾਹਿਬ ਜੀ ਨੇ ਸ਼ੁਰੂਆਤ ਕੀਤੀ ਹੈ। ਤੇ ਫਿਰ ਪੀਰੀ ਤੇ ਮੀਰੀ ਦਾ ਜਿਹੜਾ ਕਨਸੈਪਟ ਹੈ ਗੁਰੂ ਹਰਗੋਬਿੰਦ ਸਾਹਿਬ ਜੀ, ਇੱਥੇ ਕੀ ਭਗਤੀ ਸਖਤੀ ਨਹੀਂ ਹੈ? ਭਾਈ ਬੱਲੂ, ਭੱਟ ਕੀਰਤ, ਭੱਟ ਮਥੁਰਾ, ਗੁਰੂ ਅਰਜਨ ਸਾਹਿਬ ਇਹ ਸ਼ਹੀਦ ਹੋ ਰਹੇ ਨੇ, ਕੀ ਇਹ ਸਖਤੀ ਨਹੀਂ ਹੈ? ਇਹ ਜਜ਼ਬਾ ਨਹੀਂ ਹੈ? ਇਹ ਹਿੰਮਤ ਨਹੀਂ ਹੈ? ਗੁਰੂ ਕਲਗੀਧਰ ਪਾਤਸ਼ਾਹ ਜੀ ਤੋਂ ਪਹਿਲਾਂ ਗੁਰੂ ਤੇਗ ਬਹਾਦਰ ਸਾਹਿਬ ਜੀ ਨਾਲ ਤਿੰਨ ਸਿੱਖ ਸ਼ਹੀਦ ਹੋ ਚੁੱਕੇ ਨੇ, ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਇਆਲਾ ਜੀ। ਕਿ ਇਹਨਾਂ ਦੇ ਅੰਦਰ ਜਜ਼ਬਾ ਨਹੀਂ ਗਾ ਗੁਰੂ ਦੇ ਪ੍ਰਤੀ, ਸਿੱਖੀ ਦੇ ਪ੍ਰਤੀ, ਸੱਚ ਦੇ ਪ੍ਰਤੀ? ਅਸੀਂ ਉਹ ਕਈ ਵਾਰੀ ਨਾ ਗੁਰੂ ਕਲਗੀਧਰ ਪਾਤਸ਼ਾਹ ਜੀ ਨੂੰ ਜਦੋਂ ਦੇਖਦੇ ਆ ਤੇ ਇਸ ਤਰ੍ਹਾਂ ਕਹਿੰਦੇ ਵੀ ਉਹ ਕ੍ਰਾਂਤੀਕਾਰੀ ਗੁਰੂ ਸੀ, ਉਹਨਾਂ ਨੇ ਤਲਵਾਰ ਪਕੜੀ ਹੈ। ਇੱਥੇ ਤਲਵਾਰ ਕੇਵਲ ਲੋਹੇ ਦਾ ਹਥਿਆਰ ਨਹੀਂ ਗਾ, ਇੱਥੇ ਤੇ ਗਿਆਨ ਖੜਗ, ਗਿਆਨ ਦੀ ਖੜਗ ਵੀ ਕਦੇ ਹੱਥ ਵਿੱਚ ਪਕੜ ਕੇ ਵੇਖੀਏ, ਕਦੇ ਇਸ ਦਿਮਾਗ ਦੇ ਨਾਲ ਉਹਦੀ ਵੀ ਵਰਤੋਂ ਕਰੀਏ। ਗਿਆਨ ਦੀ ਖੜਗ ਵਰਤਣੀ ਕੋਈ ਨਹੀਂ ਕਿ ਹੱਥ ਵਿੱਚ ਕਿਰਪਾਨ ਲੈ ਕੇ ਬੰਦਾ ਸੋਚਦਾ ਵੀ ਹੁਣੇ ਮੈਂ ਸਾਰਿਆਂ ਨੂੰ ਇਹ ਕਰ ਦੇਣਾ। ਮੈਂ ਕਹਿੰਦਾ ਤਲਵਾਰ ਦੇ ਜ਼ੋਰ ਤੇ ਔਰੰਗਜ਼ੇਬ ਨੇ ਸਾਰੇ ਹਿੰਦੁਸਤਾਨ ਨੂੰ ਮੁਸਲਮਾਨ ਬਣਾਉਣ ਦੀ ਕੋਸ਼ਿਸ਼ ਕੀਤੀ ਹੈ, ਬਣੇ? ਇਤਿਹਾਸ ਇਹ ਕਹਿੰਦਾ ਬਾਬਾ ਫਰੀਦ ਸਾਹਿਬ ਦੀ ਕਲਮ ਨੇ ਜ਼ਿਆਦਾ ਮੁਸਲਮਾਨ ਬਣਾਇਆ, ਉਹਦੀ ਕਿਰਪਾਨ ਨੇ ਇੰਨੇ ਮੁਸਲਮਾਨ ਨਹੀਂ ਬਣਾਏ। ਯਾਨੀ ਕਿ ਕਲਮ ਦੀ ਤਾਕਤ ਜ਼ਿਆਦਾ ਹੈ, ਔਰ ਅੱਜ ਸਭ ਤੋਂ ਜ਼ਿਆਦਾ ਕੰਮ ਕਲਮ ਦੀ ਤਾਕਤ ਹੀ ਕਰ ਰਹੀ ਹੈ। ਗੁਰੂ ਕਲਗੀਧਰ ਪਾਤਸ਼ਾਹ ਤੇ ਕਲਮ ਦੇ ਧਨੀ ਹੈਗੇ ਨੇ। ਮੈਂ ਕਹਿੰਦਾ ਜੋ ਕਮਾਲ ਕੀਤੀ ਗੁਰੂ ਕਲਗੀਧਰ ਪਾਤਸ਼ਾਹ ਜੀ ਨੇ, ਜਾਪ ਸਾਹਿਬ ਆਪਾਂ ਪੜ੍ਹਦੇ ਹਾਂ, 837 ਵਾਰ ਰੱਬ ਦੇ ਵੱਖੋ ਵੱਖਰੇ ਨਾਮ ਲੈ ਕੇ ਸਿਫਤ ਕੀਤੀ ਗੁਰੂ ਕਲਗੀਧਰ ਪਾਤਸ਼ਾਹ ਜੀ, 837 ਵਾਰ। ਮੁਹੰਮਦ ਸਾਹਿਬ ਨੇ 101 ਵਾਰ ਅੱਲਾ ਦੇ ਵੱਖੋ ਵੱਖਰੇ ਨਾਮ ਲਏ ਸੀਗੇ। ਉਹਨਾਂ ਦੇ ਕੋਲ ਅੱਜ ਤਸਬੀਹ ਹੈ, ਉਸ ਤਸਬੀਹ ਦਾ ਮੀਨਿੰਗ ਇਹ ਹੈ ਕਿ ਸਾਡੇ ਮੁਹੰਮਦ ਸਾਹਿਬ ਨੇ ਇੱਕੋ ਟਾਈਮ ਦੇ ਵਿੱਚ ਵੱਖੋ ਵੱਖਰੇ ਅੱਲਾ ਦੇ 100 ਨਾਮ ਲਏ ਸੀਗੇ ਤੇ ਉਹ ਉਸ ਤਸਬੀਹ ਨੂੰ ਅੱਜ ਵੀ ਸੰਭਾਲ ਕੇ ਬੈਠੇ ਹੋਏ ਨੇ। ਗੁਰੂ ਕਲਗੀਧਰ ਪਾਤਸ਼ਾਹ ਜੀ ਨੇ 837 ਵਾਰ ਅਕਾਲ, ਅਜਾਲ, ਅਜੈ, ਅਲੈ, ਅਭੈ, ਅਭੂ, ਅਜੂ, ਅਨਾਸ, ਆਕਾਸ਼, ਅਗੰਜ, ਅਭੰਜ, ਅਲਖ, ਅਭਖ, ਅਕਾਲ, ਦਿਆਲ, ਇਹ ਸਾਰੇ ਵੱਖੋ ਵੱਖਰੇ ਨਾਮ ਲੈ ਕੇ ਉਸ ਰੱਬ ਦੀ ਸਿਫਤ ਕੀਤੀ ਜਾ ਰਹੀ ਹੈ।
ਇਹ ਗੁਰੂ ਕਲਗੀਧਰ ਪਾਤਸ਼ਾਹ ਜੀ ਕਲਮ ਦੇ ਧਨੀ ਹੈਗੇ ਨੇ। ਫਿਰ ਦੂਸਰਾ ਪੱਖ, ਕਿਰਪਾਨ ਦੇ ਵੀ ਧਨੀ ਹੈਗੇ ਨੇ। ਲੀਡਰਸ਼ਿਪ ਜੇ ਵੇਖਣੀ ਹੋਵੇ ਤੇ ਗੁਰੂ ਕਲਗੀਧਰ ਪਾਤਸ਼ਾਹ ਜੀ ਦੀ ਵੇਖੋ, ਜੇ ਸਬਰ ਵੇਖਣਾ ਹੋਵੇ ਤੇ ਗੁਰੂ ਕਲਗੀਧਰ ਪਾਤਸ਼ਾਹ ਜੀ ਦਾ ਵੇਖੋ। ਅਸੀਂ ਨਾ ਸਬਰ ਵੇਖਿਆ, ਨਾ ਲੀਡਰਸ਼ਿਪ ਵੇਖੀ, ਅਸੀਂ ਇੱਕ ਦੂਸਰਾ ਪੱਖ ਪੇਸ਼ ਕਰਤਾ ਵੀ ਸਖਤੀ ਵਾਲੇ ਗੁਰੂ ਹੈਗੇ ਨੇ। ਮੈਂ ਕਹਿੰਦਾ ਉਹਨਾਂ ਦੀ ਭਗਤੀ ਵੇਖੋ ਤੁਸੀਂ। ਤਉ ਪ੍ਰਸਾਦ ਸਵਈਏ ਦੀ ਬਾਣੀ ਆਪਾਂ ਸਾਰੇ ਪੜ੍ਹਦੇ ਹਾਂ ਜੀ ਨਿਤਨੇਮ ਦੇ ਵਿੱਚ। ਸਾਰੀ ਬਾਣੀ ਦਾ ਆਧਾਰ ਪਤਾ ਕੀ ਹੈ? ਪ੍ਰੇਮ। ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਇਹ ਗੁਰੂ ਕਲਗੀਧਰ ਪਾਤਸ਼ਾਹ ਲਿਖ ਰਹੇ ਨੇ। ਤੇ ਫਿਰ ਇੱਥੇ ਸਖਤੀ ਕਿੱਥੋਂ ਆ ਗਈ ਫਿਰ? ਮੈਂ ਇਹ ਨਹੀਂ ਕਹਿੰਦਾ ਵੀ ਸਖਤੀ ਨਹੀਂ ਸੀ ਕਿ ਉਹਨਾਂ ਦੇ ਕੋਲ, ਸਖਤੀ ਵੀ ਹੈ, ਪਰ ਭਗਤੀ ਦਾ ਪੱਖ ਕਿਉਂ ਠੁਕਰਾਇਆ ਜਾਂਦਾ ਹੈ? ਇਹ ਗੁਰੂ ਨਾਨਕ ਸਾਹਿਬ ਜੀ ਤੋਂ ਸ਼ੁਰੂਆਤ ਸੀ ਜਿਸ ਪੱਖ ਦੀ, ਉਹਨੂੰ ਉੱਥੇ ਛੱਡ ਕੇ ਫਿਰ ਗੁਰੂ ਕਲਗੀਧਰ ਪਾਤਸ਼ਾਹ ਜੀ ਨੂੰ ਇੱਕ ਵੱਖਰੇ ਰੂਪ ਦੇ ਵਿੱਚ ਕਿਉਂ ਦਿਖਾਇਆ ਜਾਂਦਾ ਹੈ? ਸੋ ਗੁਰੂ ਕਲਗੀਧਰ ਪਾਤਸ਼ਾਹ ਜੀ ਨੂੰ ਜਦੋਂ ਨੰਦ ਲਾਲ ਦਾ ਨਜ਼ਰੀਆ ਦੇਖਦਾ ਹੈ, ਉਹ ਪਤਾ ਕੀ ਕਹਿੰਦਾ ਹੈ? ਹਮੂ ਨਾਨਕ ਅਸਤੇ, ਹਮੂ ਅੰਗਦ ਅਸਤ, ਹਮੂ ਗੁਰੂ ਗੋਬਿੰਦ ਸਿੰਘ, ਹਮੂ ਨਾਨਕ ਅਸਤ। ਮੇਰੇ ਵਾਸਤੇ ਗੁਰੂ ਗੋਬਿੰਦ ਸਿੰਘ ਵੀ ਉਹੀ ਹੀ ਹੈ, ਮੇਰੇ ਵਾਸਤੇ ਗੁਰੂ ਨਾਨਕ ਵੀ ਉਹੀ ਹੈ, ਫਰਕ ਕੋਈ ਨਹੀਂ ਗਾ। ਇੱਕੋ ਇੱਕ ਏਕਤਾ ਦਾ ਮੈਸੇਜ ਦਿੱਤਾ ਸਾਨੂੰ। ਸੋ ਉਸ ਰੂਪ ਦੇ ਵਿੱਚ ਗੁਰੂ ਕਲਗੀਧਰ ਪਾਤਸ਼ਾਹ ਜੀ ਦੇ, ਤੁਸੀਂ ਨਾ, ਮੇਰਾ ਖਿਆਲ ਜੇ ਗੁਰੂ ਕਲਗੀਧਰ ਪਾਤਸ਼ਾਹ ਜੀ ਦਾ ਇਤਿਹਾਸ ਸੁਣਾਉਣਾ ਹੋਵੇ, ਪੜ੍ਹਨਾ ਹੋਵੇ, ਜੇ ਇੱਕ ਵੱਖਰੇ ਨਜ਼ਰੀਏ ਨਾਲ ਤੁਸੀਂ ਗੁਰੂ ਕਲਗੀਧਰ ਪਾਤਸ਼ਾਹ ਜੀ ਦਾ ਜੀਵਨ ਵੇਖੋਗੇ ਤੇ ਅੱਲਾ ਯਾਰ ਖਾਂ ਯੋਗੀ ਦੀ ਜਿਹੜੀ ਅੱਖ ਹੈ, ਉਸ ਤੋਂ ਬਿਨਾਂ ਵੇਖਿਆ ਨਹੀਂ ਜਾ ਸਕਦਾ ਗੁਰੂ ਕਲਗੀਧਰ ਪਾਤਸ਼ਾਹ ਜੀ ਨੂੰ। ਤੇ ਜਦੋਂ ਮੈਂ ਅੱਲਾ ਯਾਰ ਖਾਂ ਯੋਗੀ ਪੜ੍ਹਦਾ, ਉਹ ਐਡਾ ਕਮਾਲ ਲਿਖਦਾ ਗੁਰੂ ਕਲਗੀਧਰ ਪਾਤਸ਼ਾਹ ਜੀ ਨੂੰ। ਉਹ ਪਤਾ ਕੀ ਕਹਿੰਦਾ ਹੈ? किस शान का रुतबा तेरा, ओ अल्लाह गनी है, मस्कीन गरीबों में दलेरों में जरी है। अंगद है, अमरदास है, अर्जुन भी तू है, नानक से लेता तेग बहादुर तू सब ही है। तीरथ नहीं रोए रोशन में कोई, तीरथ नहीं कोई रोए रोशन के बराबर, दर्शन तेरा 10 गुरुओं के बराबर। ਤੇਰਾ ਦਰਸ਼ਨ 10 ਗੁਰੂਆਂ ਦੇ ਬਰਾਬਰ ਹੈ, ਕਿਉਂਕਿ ਮੇਰੇ ਵਾਸਤੇ ਤੂੰ ਨਾਨਕ ਹੈ, ਮੇਰੇ ਵਾਸਤੇ ਤੂੰ ਅੰਗਦ ਹੈ, ਮੇਰੇ ਵਾਸਤੇ ਤੂੰ ਅਮਰਦਾਸ ਹੈ। ਸੋ ਉਸ ਗੁਰੂ ਕਲਗੀਧਰ ਪਾਤਸ਼ਾਹ ਜੀ ਦੇ ਆਗਮਨ ਪੁਰਬ ਦੇ ਸੰਬੰਧ ਵਿੱਚ ਆਪਾਂ ਬੈਠੇ ਹਾਂ। ਜਦੋਂ ਤੱਕ ਉਹਨੂੰ ਆਪਣੀ ਬਾਂਹ ਫੜਾਈ ਹੋਈ ਹੈ, ਉਦੋਂ ਤੱਕ ਸਾਨੂੰ ਕੋਈ ਡੋਬ ਨਹੀਂ ਸਕਦਾ। ਜਿਸ ਦਿਨ ਉਹਦੇ ਹੱਥੋਂ ਸਾਡੀ ਬਾਂਹ ਛੁੱਟ ਗਈ, ਉਸ ਦਿਨ ਸਾਨੂੰ ਕੋਈ ਬਚਾ ਨਹੀਂ ਸਕਦਾ। ਇੱਕ ਘਟਨਾ ਦਾ ਜ਼ਿਕਰ ਕਰਕੇ ਸਮਾਪਤੀ ਕਰਦਾ। ਗੋਦਾਵਰੀ ਦੀ ਨਦੀ ਹੈ, ਉਹਦੇ ਕੰਢੇ ਤੇ ਗੁਰੂ ਪਾਤਸ਼ਾਹ ਜੀ ਸਿੱਖਾਂ ਦੇ ਨਾਲ ਸੈਰ ਕਰ ਰਹੇ ਸੀਗੇ। ਸੈਰ ਕਰਦੇ ਕਰਦੇ ਗੁਰੂ ਕਲਗੀਧਰ ਪਾਤਸ਼ਾਹ ਜੀ ਨੇ ਇੱਕ ਪੱਥਰ ਚੁੱਕਿਆ, ਨਦੀ ਦੇ ਵਿੱਚ ਸੁੱਟਿਆ। ਸਿੱਖਾਂ ਨੂੰ ਪੁੱਛਿਆ, "ਸਿੱਖੋ, ਪੱਥਰ ਡੁੱਬਿਆ ਕਿਉਂ ਹੈ?"
ਸਿੱਖਾਂ ਨੇ ਜਵਾਬ ਦਿੱਤਾ, ਸਤਿਗੁਰੂ, ਪੱਥਰ ਭਾਰਾ, ਪਾਣੀ ਹਲਕਾ ਹੁੰਦਾ ਹੈ, ਇਸ ਕਰਕੇ ਡੁੱਬ ਗਿਆ। ਸੇਮ ਸਵਾਲ ਦੁਬਾਰਾ ਕੀਤਾ, ਸਿੱਖਾਂ ਨੇ ਫਿਰ ਸੇਮ ਜਵਾਬ ਦਿੱਤਾ। ਤੀਜੀ ਵਾਰੀ ਸੇਮ ਸਵਾਲ, ਸੇਮ ਜਵਾਬ। ਚੌਥੀ ਵਾਰੀ ਗੁਰੂ ਕਲਗੀਧਰ ਪਾਤਸ਼ਾਹ ਜੀ ਨੇ ਪੱਥਰ ਸੁੱਟਿਆ ਤੇ ਸਵਾਲ ਪਤਾ ਕੀਤਾ ਕੀ ਹੈ? ਨੰਦ ਲਾਲ, ਪੱਥਰ ਡੁੱਬਿਆ ਕਿਉਂ? ਹੁਣ ਸਿੱਖਾਂ ਦਾ ਨਾਂ ਨਹੀਂ ਲਿਆ, ਹੁਣ ਗੱਲ ਕੀਤੀ, ਨੰਦ ਲਾਲ, ਪੱਥਰ ਡੁੱਬਿਆ ਕਿਉਂ ਹੈ? ਨੰਦ ਲਾਲ ਪਤਾ ਕੀ ਕਹਿੰਦਾ? ਸਤਿਗੁਰੂ, ਮੈਨੂੰ ਇਸ ਤਰ੍ਹਾਂ ਮਹਿਸੂਸ ਹੁੰਦਾ ਜਿਹੜਾ ਤੇਰੇ ਹੱਥੋਂ ਛੁੱਟ ਗਿਆ, ਉਹ ਡੁੱਬ ਗਿਆ। ਇਹ ਨੰਦ ਲਾਲ ਦੇ ਬੋਲ ਸੀ। ਉਹ ਪਤਾ ਕੀ ਕਹਿੰਦਾ ਕਿ ਬ੍ਰਾਹਮਣ ਮੁਸਤਾਕੈ ਬੁੱਤ, ਬ੍ਰਾਹਮਣ ਪੂਜਾ ਕਰਦਾ ਪੱਥਰ ਦੀ, ਮੈਂ ਨਾ ਡੁੱਬਾਂ। ਜ਼ਾਹਿਦ ਫਿਦਾਹੇ ਖਾਨਕਹਿ, ਕਹਿੰਦੇ ਖਾਨ ਇੱਕ ਮਸਜਿਦ ਵਿੱਚ ਜਾ ਕੇ ਪੂਜਾ ਕਰਦਾ, ਸਜਦਾ ਕਰਦਾ, ਮੈਂ ਨਾ ਡੁੱਬਾਂ। ਨੰਦ ਲਾਲ ਜੀ ਕਹਿੰਦੇ ਨੇ, ਹਰ ਕਜਾ ਜਲਵਾ ਮੁਹੱਬਤ ਸਰਸਾਰ ਦੀਦਮ ਅਸਤ। ਏਡੀ ਮੁਹੱਬਤ ਹੈ ਤੇਰੇ ਚਰਨਾਂ ਦੇ ਨਾਲ, ਅੱਖਾਂ ਦੇ ਵਿੱਚੋਂ ਨੀਰ ਵਹਿ ਰਿਹਾ, ਉਸ ਨੀਰ ਵਿੱਚੋਂ ਨਜ਼ਰ ਇਹੀਓ ਆ ਰਿਹਾ, ਜਿਹੜਾ ਤੇਰੇ ਹੱਥੋਂ ਛੁੱਟ ਗਿਆ, ਉਹ ਡੁੱਬ ਗਿਆ। ਸੋ ਗੁਰੂ ਕਲਗੀਧਰ ਪਾਤਸ਼ਾਹ ਜੀ ਦਾ ਕਿਰਦਾਰ ਅਜੀਤ ਤੇ ਜੁਝਾਰ, ਉਹ ਸਰਹੰਦ ਦੀ ਦੀਵਾਰ, ਉਹ ਪਰ ਉਪਕਾਰ, ਉਹਨਾਂ ਦੇ ਬਾਰੇ ਜਿੰਨਾ ਕੁਝ ਲਿਖਿਆ ਜਾਏ, ਓਨਾ ਘੱਟ। ਕਿਬਰੀਆ ਖਾਨ ਲਿਖਦਾ ਹੈ, ਦਸਮੇਸ਼ ਪਿਤਾ ਜੋ ਤੂਨੇ ਤੇ क्या तेरी तारीफ करूं जो तूने पर उपकार किए। एक तेग के बेटे को तेग पकड़ाकर दुखियों के काट जंजाल दिए, एक खालस को खालसा बनाकर जातों के भेद निकाल दिए। इस मुल्को वतन की खिदमत में कहीं बाप दिया, कहीं लाल दिए। दसमेश पिता क्या तेरी तारीफ करूं जो तूने पर उपकार किए। ਗੁਰੂ ਪਾਤਸ਼ਾਹ ਜੀ ਰਹਿਮਤ ਕਰਨ, ਸਾਰਿਆਂ ਨੂੰ ਚੜ੍ਹਦੀ ਕਲਾ, ਖੁਸ਼ੀਆਂ ਖੇੜਿਆਂ ਦੀ ਦਾਤ। ਇਹ ਸ਼ਹੀਦੀ ਦਿਹਾੜੇ ਸਾਡੇ ਚੜ੍ਹਦੀ ਕਲਾ ਦੇ ਦਿਨ ਹੈਗੇ ਨੇ। ਇਹਨਾਂ ਚੋਂ ਬਹਾਦੁਰੀ, ਜਜ਼ਬਾ, ਜਨੂੰਨ ਪੈਦਾ ਕਰੀਏ ਆਪਣੇ ਜੀਵਨ 'ਚ, ਨਾ ਕਿ ਆਪਾਂ ਇਹਨਾਂ ਨੂੰ ਸੋਗ ਦੇ ਦਿਨ ਬਣਾਈਏ। ਗੁਰੂ ਪਾਤਸ਼ਾਹ ਜੀ ਸਾਰਿਆਂ ਨੂੰ ਚੜ੍ਹਦੀ ਕਲਾ, ਖੁਸ਼ੀਆਂ ਖੇੜਿਆਂ ਦੀ ਦਾਤ ਬਖਸ਼ਿਸ਼ ਕਰਨ, ਭੁੱਲਾਂ ਚੁੱਕਾਂ ਦੀ ਖਿਮਾ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ਼ਹੀਦੀ ਦਿਹਾੜੇ ਨੂੰ ਸਮਰਪਿਤ, ਨਾਲ ਹੀ।